ਰਾਸ਼ਨ ਕਾਰਡ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਸਵਾਲਾਂ ਦੇ ਵਿੱਚ ਕਿਰਗੀ ਹੈ ਤੇ ਦੱਸਦੀ ਹੈ ਕਿ ਪੰਜਾਬ ਸਰਕਾਰ ਤੇ ਮੋੜ ਪਲਟਵਾਰ ਸੁਖਵੀਰ ਸਿੰਘ ਬਾਦਲ ਨੇ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਮੁਹਿੰਮ ਚਲਾਈ ਗਈ ਸੀ ਤੇ ਲੋਕਾਂ ਦੇ ਨਾਲ ਇਸ ਮੁਹਿੰਮ ਦਾ ਜਿਹੜਾ ਯੋਗਦਾਨ ਪਾਇਆ ਗਿਆ ਸੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਰਾਸ਼ਨ ਕਾਰਡ ਕੱਟ ਦਿੱਤੇ ਤੇ ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਮੁਸ਼ਕਲਾ ਆ ਰਹੀਆਂ ਨੇ ਤੇ ਜਿਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧ ਗਏ ਨੇ ਤੇ ਰਾਸ਼ਨ ਕਾਰਡ ਨੂੰ ਲੈ ਕੇ ਸੁਣਦੇ ਹਾਂ ਸੁਖਵੀਰ ਸਿੰਘ ਬਾਦਲ ਦਾ ਹੋਲ ਕੀ ਕਹਿਣਾ ਹੈ ਅਮਰ ਸਰ ਸ਼ਹਿਰ ਚ ਹੈ ਆ ਬਚਾਰੀ ਗਰੀਬ ਮਾਤਾ ਹੈ ਇਹਦਾ ਨੀਲਾ ਕਾਰਡ ਮਾਤਾ ਦੇ ਕੋਲ ਆ ਮਾਤਾ ਦਾ ਨੀਲਾ ਕਾਰਡ ਬਣਾਇਆ ਤੁਹਾਡਾ ਕਾਰਡ ਕਿਦੋਂ ਦਾ ਕਟਿਆ 5 ਸਾਲ ਹੋ ਗਏ ਅੱਜ ਸੇ ਅੱਛਾ ਤੇ ਰੋਟੀ ਮਾਤਾ ਕਿਦ ਤਰ੍ਹਾਂ ਚੱਲਦੀ ਹੈ ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ ਉਹਦੇ ਬਾਅਦ ਦੂਜੀ ਸਰਕਾਰ ਆ ਕੇ ਕੱਟਤਾ ਆਹ ਤਹਲਾਤ ਹੈ ਹੁਣ ਮਾਤਾ ਬਚਾਰੀ ਗਰੀਬ ਹੈ ਇਹਦਾ ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ ਬਿਚਾਰੀ ਰੋ ਵੀ ਰਹੀ ਹੈ ਆ ਤਾਂ ਹਾਲਾਤ ਹੈ ਥੋੜੇ ਕੀ ਕਰਨਗੇ ਕਿਸ ਤਰੀਕੇ ਨਾਲ ਮੈਂ ਮੈਂ ਉਹੀ ਹੈਰਾਨ ਐ ਮੈਂ ਆ ਆਖੀ ਤੇ ਥੋੜਾ ਇੰਨਾ ਦਾ ਵੀ ਕਾਰਡ ਟੱਡਾ ਥੋੜਾ ਵੀ ਥੋੜਾ ਇਧਰ ਆਇਓ ਇਧਰ ਆਇਓ ਆਜ ਆ ਵੀ ਹਾਂਜੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ ਆਪ ਜਰੋਰੀ ਦੋ ਜਾਣੇ ਆ ਉਹ ਕਹਿੰਦੇ ਪਿੱਛੋਂ ਕੱਟੇ ਗਏ ਆ ਪਿੱਛੋਂ ਕੱਟੇ ਗਏ ਆ 30 ਰੁਪਏ 35 ਰੁਪਏ ਕਿਲੋ ਆਟਾ ਵਾ ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ ਆਟਾ ਲਿਆਵਾਂਗੇ ਦਾਲ ਹਾਂਜੀ ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹ ਨਾਲ ਕੱਟੇ ਗਏ ਹਾਂਜੀ ਰੋਟੀ ਖਾਣੀ ਹੈ ਨਾ ਸਿ ਗਰੀਬਾਂ ਨੇ ਸਮੱਸਿਆ ਕੀ ਹੈ ਜੀ ਸਮੱਸਿਆ ਕੀ ਹੈ ਬਗੈਰ ਦੇਖੇ ਸਮਝੇ ਐ ਸਰਕਾਰ ਨੇ ਕਾਰਡ ਕੱਟਦੇ ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ 40% ਕਾਰਡ ਕੱਟ ਦਿਓ ਤੇ ਦਫਤਰ 'ਚ ਬੈ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਐ ਕੱਲੇ ਇੱਥੇ ਨਹੀਂ ਜਿੱਥੇ ਵੀ ਮੈਂ ਜਾਣਾ ਮਾ ਪਿੰਡਾਂ ਜਾਣਾ ਮੰਡੀਆਂ ਜਾਣਾ ਗਰੀਬ ਆਉਂਦੇ ਬਿਚਾਰੇ ਹੁਣ ਇਹਨਾਂ ਨੂੰ ਇਹ ਦੇਖ ਮਾਤਾ ਦੇ ਥੋੜੇ ਸਾਹਮਣੇ ਆ ਕੋਈ ਐਸ ਮਾਤਾ ਦੇ ਕਾਰਡ ਕੱਟਦਾ ਜਿਹਦੀ ਬਿਚਾਰੀ ਕੋਲ ਕੋਈ ਸਾਧਨ ਹੀ ਨਹੀਂ ਹੈ ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਿਹਾ ਕੀ ਲੱਗਦਾ ਮੁੱਖ ਮੰਤਰੀ ਆਮ ਲੋਕਾਂ ਦੀ ਮੁਸ਼ਕਲੋ ਮੁੱਖ ਮੰਤਰੀ ਮੁੱਖ ਮੰਤਰੀ ਜਮਾਈ ਜਨਤਾ ਤੋਂ ਬਹੁਤ ਅਲੱਗ ਹੈ ਉਹ ਇੰਨਾ ਦੂਰ ਚਲਾ ਗਿਆ 24 ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਸੂਬੇ ਚ ਹੋ ਕੀ ਰਿਹਾ ਹੈ ਹਾਲਾਤ ਐ ਜੇ ਬੜੇ ਵਿਚਾਰੇ ਗਰੀਬ ਆ ਦੇਖੋ ਵਿਚਾਰਾ ਥੋੜਾ ਵੀ ਪੁੱਛੋ ਜੀ ਮਾਤਾ ਨੂੰ ਪੁੱਛੋ ਹਾਂ ਹੁਣ ਆ ਬਚਾਰੇ ਗਰੀਬ ਆ ਇਧਰ ਆਇਓ ਜੀ ਥੋੜਾ ਨਾਂ ਕੀ ਹੈ ਜੀ ਬਸੰਤ ਸਿੰਘ ਬਸੰਤ ਸਿੰਘ ਆ ਬਸੰਤ ਸਿੰਘ ਜੀ ਦਾ ਕਾਰਡ ਹੈ ਆ ਵੀ ਕੱਟਿਆ ਪਿਆ ਹੁਣ ਤੁਹਾਨੂੰ ਕੋਈ ਆਟਾ ਦਾਲਤ ਕੁਛ ਨਹੀਂ ਆਉਂਦਾ ਕੁਛ ਨਹੀਂ ਹੁਣ ਦੇਖੋ ਹੁਣ ਗੁਜ਼ਾਰਾ ਕਿਵੇਂ ਹੁੰਦਾ ਫਿਰ ਗੁਜ਼ਾਰਾ ਹੋਰ ਦਿਹਾੜੀ ਦਾ ਪੈਣਾ ਹੁੰਦਾ ਕਈ ਵੇਲੇ ਲੱਗਦੀ ਕਈ ਵੇਲੇ ਨਹੀਂ ਲੱਗਦੀ ਦਿਹਾੜੀ ਮਾਦਾ ਸਾਹਿਬ ਜੀ ਮਾਦਾ ਤਾਂ ਡਾਕਟਰਾਂ ਨਾਲ ਮਾਦਾ ਸਾਹਿਬ ਦੇ ਜਿਆਦਾ ਨਾਲ ਹੀ ਹੁੰਦਾ ਹੈ ਕੰਮ ਉਹ ਲੋਕ ਉਹ ਲੋਕ ਉਦੋਂ ਰਾਰ ਸੀ ਉਦੋਂ ਹਰ ਇੱਕ ਚੀਜ਼ ਮਿਲਦੀ ਹੁਣ ਨਹੀਂ ਮਿਲਦੀ ਆ ਦੇਖੋ ਜੀ ਸਾਡਾ ਵੀ ਉਦੋਂ ਢੋਡੇ ਵੀ ਕੱਟਿਆ ਇਹ ਇਹਨਾਂ ਦਾ ਵੀ ਦੇਖੋ ਜਦੋਂ ਕਾਂਗਰਸ ਇਹ ਨਾ ਉਦੋਂ ਸਾਡੇ 'ਤੇ ਕਬਜ਼ਾ ਕੀਤਾ ਕਾਂਗਰਸ ਨੇ ਆ ਸਾਰੇ ਆ ਦੇਖੋ ਇਹਨਾਂ ਦਾ ਵੀ ਆ ਵੇ ਮਾਦਾ ਸਾਹਿਬ ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਦਾ ਪਰ ਇਹ ਗਰੀਬ ਪਰਿਵਾਰ ਸਰਕਾਰ ਨੂੰ ਤਰਾਈ ਬੇਸਿਕਲੀ ਕੀ ਹੈ ਇਹ ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ ਰਾਜ ਕਰਨਾ ਸੇਵਾ ਕਰਨਾ ਨਹੀਂ ਹਜ਼ਾਰਾਂ ਲੋਕਾਂ ਦੇ ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ ਤੁਸੀਂ ਪਿੰਡਾਂ ਚਲੇ ਜਾਓ ਗਰੀਬਾਂ ਦੇ ਘਰੇ ਚਲੇ ਜਾਓ ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ ਜਿਹਨਾਂ ਨੂੰ ਕਹਿੰਦੇ ਸੀ ਫ੍ਰੀ ਬਿਜਲੀ ਦਿੱਤੀ ਹੈ ਉਹਨਾਂ ਦੇ ਬਿੱਲ 18000 20000 ਐਜੇ ਬਿੱਲ ਆਇਆ ਸੋ ਆ ਸਾਰਾ ਝੂਠ ਹੈ ਹਨ 55000 ਕੀ ਆ ਜੀ ਹੁਣ 55 ਮਸਲਾ ਹੱਲ ਸਮਝਦੇ ਕਿ ਪਾਕ ਮਸਲਾ ਵੀ ਐਂ ਕਰਿਓ ਬਾਲ ਸਾਹਿਬ ਮੈਨੂੰ ਇਹਨਾ ਫੋਟੋਕਾਪੀ ਦਿਓ ਆਪਣਾ ਹੱਕ ਲੈ ਕੇ ਨਾ ਜੋਸ਼ੀ ਸਾਹਿਬ ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਲਿਸਟ ਬਣਾ ਕੇ ਆਪਾਂ ਮੈਂ ਡੀਸੀ ਦੇ ਮਗਰ ਪੈਕੇ ਨਾਲ ਬਹਾਲ ਕਰਾਉਣੇ ਆ ਬਦਲ ਸਾਹਿਬ ਸਿਆਸਤ ਕੀਤੀ ਜਾ ਰਹੀ ਹੈ ਨਾ ਕਾੜਾ ਤੇ ਵੀ ਮੈਂ ਤਾਂ ਸਿਆਸਤ ਦੀ ਗੱਲ ਬਿਗੈਰ ਸੋਚੇ ਸਮਝੇ ਬਿਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ ਬਿਗੈਰ ਰੀਪਰਕਸ਼ਨ ਦੇਖੇ ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ ਕੁਛ ਨਹੀਂ ਕਹਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ 800 ਰੁਪਿਆ 800 ਕਰੋੜ ਰੁਪਏ ਹਥਿਆਰਾਂ ਤੇ ਲਾ ਰਿਹਾ ਹੈ ਪੈਸਾ ਚਾਹੀਦਾ ਸੀ ਤੋ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ ਹੁਣ ਪੈਨਸ਼ਨਾਂ ਵੀ ਕੱਟੀਆਂ ਹੈ ਸ਼ਗਨ ਤਾਂ ਆ ਹੀ ਨਹੀਂ ਰਹੇ ਨੀਲੇ ਕਾਰਡ ਵੀ ਕੱਟਤੇ ਜਿਹੜੇ ਅਸੀਂ ਜਿਹੜੇ ਅਸੀਂ ਸਾਈਕਲ ਹੁਣ ਹੁਣ ਇਹ ਮਾਂ ਦਾ ਦਸੀ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ ਉਹ ਵੀ ਤਣੀਆਂ ਦਾ ਘੱਟ ਦਿੰਦਾ ਸੋ ਜਿਹੜਾ ਬੇਸਿਕਲੀ ਸਰਕਾਰੀ ਐ ਜੀ ਨਕਮੀ ਹੋਏ ਨਾ ਜਿਹਨੂੰ ਮर्यादा ਦਾ ਪਤਾ ਹੋਏ ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਤਾਂ ਕੀ ਉਮੀਦ ਕਰ ਸਕਦੇ ਹਾਂ ਇਹਨੂੰ ਸਾਰਾ ਕੁਝ ਭੁਗਤਣਾ ਪੈਣਾ ਆ ਸੋਚਦਾ ਕਿ ਮੈਂ ਮੁੱਖ ਮੰਤਰੀ ਐ ਮੁੱਖ ਮੰਤਰੀ ਉਦੋਂ ਤੱਕ ਹੀ ਐ ਜਦੋਂ ਤੱਕ ਲੋਕ ਚਾਹੁੰਦੇ ਐ ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਹੈ